ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ ਤੇ Punjabi TV USA ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਜਿੱਥੇ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਅਹਿਮ ਖਬਰਾਂ ਦੇ ਉੱਪਰ ਨਜ਼ਰ ਮਾਰੀ ਦੀ ਹੈ, ਤਾਂ ਉਹਨਾਂ ਖਬਰਾਂ ਦਾ ਵਿਸ਼ਲੇਸ਼ਣ ਕਰਨ ਦੇ ਲਈ ਸਾਥ ਹੁੰਦਾ ਹੈ ਸੀਨੀਅਰ ਪੱਤਰਕਾਰ MINTU GURUSARIA ਜੀ ਦਾ। ਸੋ ਕਰਦੇ ਹਾਂ ਪ੍ਰੋਗਰਾਮ 'ਚ ਉਹਨਾਂ ਦਾ ਸਵਾਗਤ। ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਸਪਾਂਸਰਸ ਨੇ ਖਾਲਸਾ ਇੰਸ਼ੋਰੈਂਸ, ਲੰਬੇ ਸਮੇਂ ਤੋਂ ਇੰਸ਼ੋਰੈਂਸ ਦੇ ਖੇਤਰ 'ਚ ਸੇਵਾਵਾਂ ਨਿਭਾ ਰਹੇ ਨੇ। ਸੰਪਰਕ ਨੰਬਰ ਹੈ 408 272 2500। ਟਿਰਕਿਆਣਾ ਇਮੀਗ੍ਰੇਸ਼ਨ ਲਾ ਫਰਮ, ਜੇ ਟਿਰਕਿਆਣਾ ਹੋਣਾ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਇਮੀਗ੍ਰੇਸ਼ਨ ਬਾਬਤ ਕਿਸੇ ਤਰ੍ਹਾਂ ਦੀ ਸਲਾਹ ਕਰਨੀ ਹੈ। ਕ੍ਰਿਸ਼ਨ ਧਨੋਤਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਜੀਐਨ ਲਿਊਬ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਸ ਦਾ ਕੰਮ ਤਸੱਲੀ ਬਖਸ਼ ਕਰਦੇ ਨੇ। ਤੁਸੀਂ ਇਹਨਾਂ ਦੇ ਕੋਲੋਂ ਨਵੇਂ ਪੁਰਾਣੇ ਟਾਇਰ ਵੀ ਖਰੀਦ ਸਕਦੇ ਹੋ। ਲੋਕੇਸ਼ਨ ਸੈਂਟਾ ਨੇਲਾ ਦੇ ਵਿੱਚ ਹੈ। ਨਿੰਮਾ ਸਹੋਤਾ ਹੋਣਾ ਦਾ ਨੰਬਰ ਹੈ 209 277 0113। ਜਸਵਿੰਦਰ ਸਿੰਘ ਨਾਗਰਾ ਰੋਜ਼ਵੈਲ, ਅਵਤਾਰ ਸਿੰਘ ਸੰਘਾ ਯੂਬਾ ਸਿਟੀ, ਬਲਦੇਵ ਸਿੰਘ ਕੰਗ ਯੂਬਾ ਸਿਟੀ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਾਰੇ ਸਪਾਂਸਰਸ ਦਾ। ਹੁਣ ਰੁਖ ਕਰਦੇ ਹਾਂ ਜੀ ਖਬਰਾਂ ਦਾ। ਮਿੰਟੂ ਜੀ, ਸਭ ਤੋਂ ਪਹਿਲੀ ਖਬਰ ਦੇ ਵੱਲ ਜੇਕਰ ਆਪਾਂ ਆਈਏ ਤਾਂ ਉਧਰ ਲੱਦਾਖ ਦੇ ਵਿੱਚ ਹਿੰਸਾ ਭੜਕ ਜਾਂਦੀ ਹੈ, ਕੁਝ ਮੌਤਾਂ ਵੀ ਦੱਸੀਆਂ ਜਾ ਰਹੀਆਂ ਨੇ, ਕਈ ਲੋਕ ਫੱਟੜ ਦੱਸੇ ਜਾ ਰਹੇ ਨੇ। ਤੇ ਮਾਜਰਾ ਕੀ ਬਣਿਆ ਜੀ, ਕਿਉਂ ਲੱਦਾਖ ਦੇ ਵਿੱਚ ਹਿੰਸਾ ਭੜਕ ਗਈ? ਉੱਥੇ ਤਾਂ ਕਹਿੰਦੇ ਵੀ ਸ਼ਾਂਤੀ ਬਹੁਤ ਹੈ।
ਦੇਖੋ, ਜਦੋਂ ਤੁਸੀਂ ਸ਼ਾਂਤੀ ਪਸੰਦ ਲੋਕਾਂ ਦਾ ਇਮਤਿਹਾਨ ਲਵੋਗੇ, ਜਦੋਂ ਤੁਸੀਂ ਉਹਨਾਂ ਦੇ ਨਾਲ ਕੀਤੇ ਵਾਅਦੇ, ਕੀਤੇ ਕੌਲ ਨਹੀਂ ਪੁਗਾਓਗੇ, ਜਦੋਂ ਤੁਸੀਂ ਉਹਨਾਂ ਦੀਆਂ ਮੰਗਾਂ ਨੂੰ ਅਣਗੌਲਿਆਂ ਕਰੋਗੇ, ਜਦੋਂ ਪੀਸਫੁਲੀ ਉਹਨਾਂ ਦੇ ਪ੍ਰੋਟੈਸਟ, ਉਹਨਾਂ ਦੇ ਮਾਰਚ ਜਿਹੜੇ ਆ ਉਹਨਾਂ ਨੂੰ ਰੋਕਣ ਦਾ ਯਤਨ ਕਰੋਗੇ, ਜਦੋਂ ਤੁਸੀਂ ਬਣਦਾ ਕਿਸੇ ਦਾ ਜੋ ਵੀ ਉਹਦਾ ਹੱਕ ਆ ਉਹ ਅਦਾ ਹੀ ਨਹੀਂ ਕਰੋਗੇ, ਤਾਂ ਅਖੀਰ ਕੀ ਹੋਏਗਾ? ਘਾਹ ਦੇ ਥੱਲੇ ਲੁਕੀ ਅੱਗ ਕਦੇ-ਕਦੇ ਭਾਂਬੜ ਬਣ ਜਾਂਦੀ ਆ। ਮੈਂ ਅੱਗੇ ਵੀ ਤੁਹਾਨੂੰ ਕਿਹਾ ਸੀਗਾ ਕਿ ਬੇਸ਼ੱਕ ਅਮਿਤ ਸ਼ਾਹ ਹੋਰੀ ਜਿੰਨੇ ਮਰਜ਼ੀ ਅੰਦੋਲਨਾਂ ਦਾ ਅਧਿਐਨ ਕਰਵਾ ਲੈਣ, ਬਟ ਇੱਕ ਚੀਜ਼ ਸਾਫ਼ ਹੈ, ਸਪਸ਼ਟ ਆ ਕਿ ਉਹਨਾਂ ਦੇ ਮਨ ਦੇ ਵਿੱਚ ਡਰ ਇਸੇ ਗੱਲ ਦਾ ਹੈ ਕਿ ਕਿਤੇ ਸਾਡੇ ਨਾਲ ਕੋਈ ਗਵਾਂਢੀ ਮੁਲਕ ਵਾਲੀ ਕਹਾਣੀ ਨਾ ਵਾਪਰ ਜਾਵੇ। ਦਰਅਸਲ ਕੀ ਹੈ ਕਿ ਇਹ ਸਾਰਾ ਕੁਝ ਜਿਹੜਾ ਹੈ ਨਾ ਉਹ ਚਰੋਕਾ ਹੈ। ਇਹ ਅੱਜ ਦੀ ਕੋਈ ਕਹਾਣੀ ਨਹੀਂ ਹੈ, ਇਹ ਚਰੋਕਾ ਹੈ। ਚਰੋਕਾ ਕਿਵੇਂ ਹੈ ਤੁਹਾਨੂੰ ਪਤਾ ਹੈ, ਵਾਂਗਚੁਕ ਹੈ ਜਿਹੜਾ, ਵਾਂਗਚੁਕ ਜੋ ਵਾਂਗਚੁਕ ਬਹੁਤ ਫੇਮਸ ਹੈ, ਬਹੁਤ ਸਾਰੇ ਅਵਾਰਡ ਜਿਸ ਨੇ ਜਿੱਤੇ ਨੇ। ਹੁਣ ਗੱਲ ਇਹ ਹੈ ਕਿ ਉਸ ਵਾਂਗਚੁਕ ਦਾ ਜੇ ਆਪਾਂ ਦੇਖੀਏ ਤੇ ਇੰਡੀਆ ਦੇ ਵਿੱਚ ਬੜਾ ਵੱਡਾ ਯੋਗਦਾਨ ਆ, ਵੰਨ ਸੁਵੰਨੇ ਉਸਦੇ ਮਾਡਲ ਨੇ ਔਰ ਉਹਨਾਂ ਦੇ ਮਾਡਲਾਂ ਨੂੰ ਅਵਾਰਡ ਮਿਲੇ ਨੇ। ਹੁਣ ਉਹਨਾਂ ਦਾ ਕਹਿਣਾ ਕੀ ਹੈ, ਵਾਂਗਚੁਕ ਸਮੇਤ ਉੱਥੋਂ ਦੇ ਲੋਕਾਂ ਦਾ ਕੀ ਕਹਿਣਾ ਕਿ ਲੱਦਾਖ ਨੂੰ ਇੱਕ ਸੰਪੂਰਨ ਸਟੇਟ ਦਾ ਦਰਜਾ ਦਿਓ, ਇਹਦੇ 'ਚ ਗਲਤ ਕੀ ਹੈ?
ਜੀ।
ਮਾਮਲਾ ਤੇ ਆਪਾਂ ਨੂੰ ਪਤਾ ਹੀ ਆ ਨਾ ਕਿ ਜੰਮੂ ਕਸ਼ਮੀਰ ਤੇ ਇਹਨਾਂ ਨੂੰ ਦੋਨਾਂ ਨੂੰ ਯੂਟੀ ਬਣਾ ਦਿੱਤਾ ਗਿਆ। ਉਸ ਵੇਲੇ ਵਾਅਦਾ ਕੀਤਾ ਗਿਆ ਸੀਗਾ ਕਿ ਤੁਹਾਨੂੰ ਪੂਰਨ ਰਾਜ ਦਾ ਦਰਜਾ ਦੇਵਾਂਗੇ। ਜੰਮੂ ਕਸ਼ਮੀਰ ਦੇ ਵਿੱਚ ਤੇ ਇਲੈਕਸ਼ਨ ਵੀ ਹੋ ਗਿਆ
ਜੀ,
ਉੱਥੇ ਤੇ ਉਮਰ ਅਬਦੁੱਲਾ ਸਰਕਾਰ ਬਣਾ ਗਿਆ, ਉਹ ਆਪਦਾ ਮਸਤ ਹੋ ਕੇ ਬੈਠਾ। ਤਾਂ ਇੱਥੇ ਤਾਂ ਦੇਖੋ ਗੁੱਸਾ ਆਏਗਾ ਕਿ ਨਹੀਂ ਆਏਗਾ। ਫਿਰ ਦੂਜੀ ਇਹਨਾਂ ਦੀ ਮੰਗ ਵੱਡੀ ਆ ਕਿ ਛੇਵੀਂ ਅਨੁਸੂਚੀ ਦੇ ਤਹਿਤ
ਜੀ
ਸੰਵਿਧਾਨਕ ਸੁਰੱਖਿਆ ਜਿਹੜੀ ਆ। ਅੱਛਾ, ਉਹਦੇ ਚ ਕੀ ਹੁੰਦਾ ਹੈ ਕਿ ਜੇ ਤੁਸੀਂ ਦੇਖੋਗੇ ਜਿਵੇਂ ਐਸਟੀ, ਮਤਲਬ ਕਿ ਆਪਣੇ ਦੇਖਦੇ ਨਾ ਆਪਾਂ ਸ਼ਡਿਊਲ ਟ੍ਰਾਈਬਸ ਹੁੰਦੀਆਂ ਨੇ ਜਿੱਥੇ ਉਹਨਾਂ ਦੀ ਵਸੋਂ ਕੁਝ ਪਰਸੈਂਟ ਤੈਅ ਆ, ਗੂਗਲ ਕਰਕੇ ਤੁਸੀਂ ਦੇਖ ਲੈਣਾ ਕਿ ਉਹਦੇ ਵਿੱਚ ਜੇ ਮੰਨ ਲਓ ਕਿਸੇ ਵੀ ਖਿੱਤੇ 'ਚ ਉਹ ਵਸੋਂ ਰਹਿੰਦੀ ਹੈ ਤਾਂ ਉਹਨਾਂ ਨੂੰ ਇੱਕ ਵਿਸ਼ੇਸ਼ ਅਧਿਕਾਰ ਪ੍ਰਾਪਤ ਹੁੰਦਾ ਜਾਂ ਉਹਨੂੰ ਪ੍ਰੋਟੈਕਸ਼ਨਿਜ਼ਮ ਕਹਿ ਲਓ ਸੰਵਿਧਾਨ ਦੇ ਤਹਿਤ।
ਜੀ,
ਮਸਲਨ ਕਿ ਉੱਥੋਂ ਦੀ ਡੈਮੋਗ੍ਰਾਫੀ, ਉੱਥੋਂ ਦੇ ਸੱਭਿਆਚਾਰ ਨੂੰ ਪ੍ਰੋਟੈਕਟ ਕੀਤਾ ਜਾਂਦਾ। ਠੀਕ ਹੈ ਜੀ। ਤੀਸਰਾ ਇਹ ਸੀ ਕਿ ਕਾਰਗਲ ਤੇ ਲੇਹ, ਇਹ ਜਿਹੜੇ ਦੋ ਅਲੱਗ-ਅਲੱਗ ਹੈ ਨਾ, ਇਹਨਾਂ ਨੂੰ ਲੋਕ ਸਭਾ ਸੀਟਾਂ ਦਾ ਦਰਜਾ ਦਿਓ ਤੇ ਜੋ ਸਰਕਾਰੀ ਨੌਕਰੀਆਂ ਦਿੱਤੀਆਂ ਜਾਂਦੀਆਂ। ਹੁਣ ਇੱਥੇ ਜਾ ਕੇ ਕੀ ਹੈ ਕਿ ਇਹ ਏਰੀਆ ਬਹੁਤ ਵਧੀਆ ਸਿਫਾਰਸ਼ੀ ਲੋਕ ਜਾ ਕੇ ਉੱਥੇ ਜੌਬ ਹਾਸਲ ਕਰਦੇ ਆ, ਨਜ਼ਾਰੇ ਲੈਂਦੇ ਨੇ।
ਜੀ,
ਚੰਡੀਗੜ੍ਹ ਦੇ ਨਜ਼ਾਰਿਆਂ ਨੇ ਪੁੱਟਿਆ। ਹੁਣ ਚੰਡੀਗੜ੍ਹ ਦੇ ਵਿੱਚ ਤੁਹਾਨੂੰ ਪਤਾ ਡੈਪੂਟੇਸ਼ਨ ਤੇ ਜਾਂਦੇ ਆ ਨਾ ਲੋਕ ਸਿਫਾਰਸ਼ਾਂ ਲਵਾ ਲਵਾ ਕੇ
ਜੀ ਜੀ,
ਮੋਹਾਲੀ ਦੇ ਵਿੱਚ ਜਾਂਦੇ ਆ ਨਾ। ਸੋ ਉੱਥੇ ਲੋਕ ਜਿਹੜੇ ਆ ਬਾਹਰੀ ਜਾ ਕੇ ਜੌਬਾਂ ਹਾਸਲ ਕਰ ਰਹੇ ਆ। ਇਹ ਚਾਰ ਮੇਜਰ ਮੰਗਾਂ ਸੀਗੀਆਂ। ਹੁਣ ਗੱਲ ਇਹ ਆ ਕਿ ਜਦੋਂ ਸਾਰਾ ਕੁਝ ਹੋ ਗਿਆ, ਅੱਜ ਉੱਥੇ ਸਾੜ ਫੂਕ ਹੋ ਗਈ, ਭਾਜਪਾ ਦਾ ਦਫ਼ਤਰ ਜਲਾ ਦਿੱਤਾ ਗਿਆ। ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਹੁਣ ਮਾਰਚ, ਰੈਲੀ ਜੋ ਵੀ ਹੈ ਉਹਦੇ ਤੇ ਪਾਬੰਦੀ ਲਾ ਦਿੱਤੀ ਹੈ। ਹੁਣ ਤੱਕ 4 ਲੋਕਾਂ ਦੇ ਮੌਤ ਦੀ ਖਬਰ ਆ, 70 ਤੋਂ ਜ਼ਿਆਦਾ ਜ਼ਖਮੀ ਆ।
ਜੀ।
ਪੁਲਿਸ ਤੇ ਪੱਥਰਬਾਜ਼ੀ ਹੋਈ ਆ, ਸੀਆਰਪੀਐਫ ਦੀ ਗੱਡੀ ਨੂੰ ਅੱਗ ਲਾਈ ਗਈ ਆ। ਹੁਣ ਮਤਲਬ ਕਿ ਜੋ ਵੀ ਇਹ ਚੱਲ ਰਿਹਾ ਹੈ, ਉਸ ਤੋਂ ਬਾਅਦ ਖਬਰ ਜਿਹੜੀ ਆ ਰਹੀ ਹੈ ਕਿ 6 ਅਕਤੂਬਰ ਨੂੰ ਸਰਕਾਰ ਦੇ ਨਾਲ ਬੈਠਕ ਹੋਏਗੀ। ਤਾਂ ਗੱਲ ਇਹ ਹੈ ਕਿ ਇਸ ਮਾਮਲੇ ਦੇ ਵਿੱਚ ਮੈਂ ਸਮਝਦਾ ਕਿ ਬੇਹੱਦ ਨਲਾਇਕੀ, ਬਹੁਤ ਹੀ ਵੱਡੀ ਨਲਾਇਕੀ ਸੀ ਕੇਂਦਰ ਸਰਕਾਰ ਦੀ ਕਿ ਮਹੀਨਿਆਂ ਬੱਧੀ ਨਹੀਂ, ਇਹ ਸਾਲਾਂ ਬੱਧੀ ਦੀ ਕਹਾਣੀ। ਦੇਖ ਲਓ, 370 ਦਾ ਅੰਸ਼ ਹਟਾਇਆ, ਉਹ ਕਿੰਨਾ ਵੱਖ-ਵੱਖ ਹੋ ਗਿਆ। ਸੋ ਗੁਰਪ੍ਰੀਤ ਜੀ, ਜਦੋਂ ਤੁਸੀਂ ਇਸ ਤਰ੍ਹਾਂ ਦੀਆਂ ਗਲਤੀਆਂ ਕਰੋਗੇ, ਅੱਜ ਤੁਸੀਂ ਮੌਕਾ ਬਣਾਓਗੇ। ਹੁਣ ਚਾਈਨਾ ਹੈ
ਜੀ ਜੀ,
ਚਾਈਨਾ ਬਿਲਕੁਲ ਉੱਤੇ ਬੈਠਾ ਹੈ, ਸਮਝਦੇ ਹੋ ਨਾ?
ਜੀ ਜੀ।
ਤਾਂ ਇਹ ਮਾੜੀ ਜਿਹੀ ਚੰਗਿਆੜੀ ਜਿਹੜੀ ਭੜਕੀ ਆ, ਜੇ ਉਹਨਾਂ ਨੇ ਹਵਾ ਦੇ ਦਿੱਤੀ ਨਾ ਫਿਰ ਲੰਬ ਬਹੁਤ ਉੱਠ ਸਕਦੀ ਹੈ।
ਜੀ,
ਗੁਰਪ੍ਰੀਤ ਜੀ, ਮੈਂ ਵਾਰ-ਵਾਰ ਕਹਿੰਦਾ ਸੀਗਾ, ਤੁਹਾਨੂੰ ਯਾਦ ਹੋਣਾ ਹੈ ਕਿ ਅਮਰੀਕਾ ਦੇ ਸਮਝੌਤੇ ਦੇ ਮਾਮਲੇ ਦੇ ਵਿੱਚ ਵੀ ਆਪਾਂ ਅਗਾਊਂ ਅੰਦਾਜ਼ਾ ਲਾ ਲਿਆ ਸੀ ਕਿ ਨਰਿੰਦਰ ਮੋਦੀ ਹੋਰਾਂ ਵਾਸਤੇ ਸੌਖਾ ਰਸਤਾ ਨਹੀਂ ਹੈ। ਉਹਦਾ ਇੱਕ ਕਾਰਨ ਸੀ।
ਜੀ।
ਤੇ ਸਰ ਮਤਲਬ ਕਿ ਇਹਨਾਂ ਲੀਡਰਾਂ ਨੂੰ ਤੇ ਚੱਪਲਾਂ ਦੇ ਨਾਲ ਲੋਕੀ ਕੁੱਟਣਗੇ ਕੁੱਟਣਗੇ
ਜੀ।
ਬਲਕਿ ਹੋਏਗਾ ਕੀ ਕਿ ਪ੍ਰੋਟੈਸਟ ਜਦੋਂ ਸ਼ੁਰੂ ਹੋਣਗੇ ਤਾਂ ਇੱਕ ਪਾਸਿਓਂ ਅਮਰੀਕਾ ਪਿੱਠ ਤੇ ਖਲੋਤਾ ਹੋਏਗਾ ਤੇ ਦੂਜੇ ਪਾਸਿਓਂ ਚਾਈਨਾ ਪਿੱਠ ਤੇ ਖਲੋਤਾ ਹੋਏਗਾ। ਤੇ ਇਹ ਗੱਲ ਇੰਡੀਆ ਨੂੰ ਪਤਾ ਹੈ। ਸੋ ਇਸ ਕਰਕੇ ਇਹ ਨਲਾਇਕੀ ਅੱਗੇ ਵੀ ਮਣੀਪੁਰ ਦੇ ਵਿੱਚ ਭਾਰੀ ਪਈ ਸੀ ਤੇ ਹੁਣ ਵੀ ਭਾਰੀ ਨਾ ਪੈ ਜਾਵੇ, ਇਹਨਾਂ ਨੂੰ ਸੋਚ ਤੇ ਸਮਝ ਲੈਣਾ ਚਾਹੀਦਾ ਹੈ ਗੁਰਪ੍ਰੀਤ ਜੀ।
ਜੀ, ਸੋਚਣ ਤੇ ਸਮਝਣ ਤੇ ਵਿਚਾਰਨ ਦੀ ਬਹੁਤ ਲੋੜ ਹੈ। ਦੇਖਦੇ ਹਾਂ, ਵਿਚਾਰਦੇ ਨੇ, ਧਿਆਨ ਦਿੰਦੇ ਨੇ ਮੰਗਾਂ ਦੇ ਵੱਲ, ਇਕੱਲਾ ਧਿਆਨ ਨਹੀਂ, ਉਹਨਾਂ ਨੂੰ ਹੱਲ ਕਰਨ ਦੇ ਲਈ ਕੋਈ ਚਾਰਾਜੋਈ ਕਰਦੇ ਨੇ, ਸਮਾਂ ਬਿਆਨ ਕਰੂਗਾ। ਇਸ ਤੋਂ ਅੱਗੇ ਜੇਕਰ ਆਪਾਂ ਵਧੀਏ ਤਾਂ ਪੰਜਾਬ ਦੇ ਵਿੱਚ ਇੱਕ ਰਾਜ ਸਭਾ ਸੀਟ ਖਾਲੀ ਹੋਈ ਸੀ ਬੀਤੇ ਸਮੇਂ ਦੌਰਾਨ। ਬੜੀ ਚਰਚਾ ਚੱਲੀ ਜੀ, ਲਾਲਾ ਜੀ ਜਾਣਾ ਚਾਹੁੰਦੇ ਨੇ, ਪਰਿਵਾਰ ਚੋਂ ਕੋਈ ਜਾਣਾ ਚਾਹੁੰਦਾ ਹੈ, ਕਈਆਂ ਹੋਰਾਂ ਦੇ ਨਾਮ ਆਏ ਵੀ ਭਾਈ ਐ ਨਹੀਂ ਐ। ਉਸ ਰਾਜ ਸਭਾ ਸੀਟ ਦੇ ਵਿਹਲੇ ਹੋ ਜਾਣ ਤੋਂ ਬਾਅਦ ਅਚਾਨਕ ਉਹ ਗੱਲ ਗਾਇਬ ਹੀ ਹੋ ਗਈ, ਆਪਾਂ ਧਿਆਨ ਦੇਣਾ ਬੰਦ ਕਰ ਦਿੱਤਾ। ਪਰ ਹੁਣ ਕਹਿੰਦੇ ਉਸਦੇ ਵਾਸਤੇ ਤਰੀਕ ਦਾ ਐਲਾਨ ਹੋ ਗਿਆ ਭਾਈ।
ਵੇਖੋ, ਬਿਲਕੁਲ ਅਰਵਿੰਦ ਕੇਜਰੀਵਾਲ ਬਾਰੇ ਜਦੋਂ ਚਰਚਾ ਚੱਲੀ ਸੀ ਤੇ ਅਰਵਿੰਦ ਕੇਜਰੀਵਾਲ ਨੂੰ ਸਵਾਲ ਵੀ ਹੋਏ ਸੀ, ਤੁਹਾਨੂੰ ਯਾਦ ਹੋਣਾ। ਫਿਰ ਉਹਨਾਂ ਨੇ ਇਹਨਾਂ ਸਵਾਲਾਂ ਨੂੰ ਇਉਂ ਕਹਿ ਕੇ ਖਤਮ ਕਰ ਦਿੱਤਾ ਕਿ ਉਹ ਰਾਜ ਸਭਾ ਦੇ ਵਿੱਚ ਨਹੀਂ ਜਾ ਰਹੇ। ਤਾਂ ਚਲੋ ਚਰਚਾਵਾਂ ਨੂੰ ਵਿਰਾਮ ਲੱਗ ਜਾਂਦਾ, ਪਰ ਅੱਜ ਹੁਣ ਜਦੋਂ ਇਹ ਸੀਟ ਖਾਲੀ ਡਿਕਲੇਅਰ ਕਰਕੇ ਤੇ 24 ਅਕਤੂਬਰ ਵਾਸਤੇ ਭਰਨ ਦੀ ਤਰੀਕ ਮੁਕਰਰ ਕਰ ਦਿੱਤੀ, 13 ਤੱਕ ਨਾਮਜ਼ਦਗੀਆਂ ਹੋਣਗੀਆਂ, ਯਾਨੀ ਅਗਾਂਹ ਵਾਲੀ ਇੱਕ ਤੇ ਅੱਜ ਆ ਨਾ, ਜੇ ਆਪਾਂ ਵੇਖੀਏ, ਇੱਕ ਤੇ ਅੱਜ ਹੋ ਗਈ 24 ਤੇ ਇੱਕ ਹੁਣ ਅਗਲੀ ਯਾਨੀ ਅਕਤੂਬਰ ਦੀ
ਜੀ। ਜੀ, ਜੀ।
ਤਾਂ ਉਹ ਤੋਂ ਪਹਿਲਾਂ ਇਹ ਤੈਅ ਕਰਨਗੇ ਕਿ ਕਿਸ ਨੂੰ ਭੇਜਣਾ ਹੈ ਰਾਜ ਸਭਾ ਦੇ ਵਿੱਚ। ਹੁਣ ਇਹ ਤੇ ਸਾਫ਼ ਹੈ ਕਿਉਂਕਿ ਇਹਨਾਂ ਦੇ ਕੋਲ ਇੰਨੇ MLA ਆ ਕਿ ਕੋਈ ਮੁਕਾਬਲੇ 'ਚ ਆਏਗਾ ਹੀ ਨਹੀਂ, ਇਹ ਤੇ ਆਪਾਂ ਨੂੰ ਵੀ ਪਤਾ ਹੈ ਨਾ। ਆਸਾਨੀ ਦੇ ਨਾਲ ਅੱਗੇ ਵੀ ਸਾਰੇ ਮੈਂਬਰ ਪਾਰਲੀਮੈਂਟ ਇਹਨਾਂ ਨੇ ਭੇਜੇ ਸੀਗੇ, ਯਾਨੀ ਬਿਨਾਂ ਮੁਕਾਬਲੇ ਤੋਂ ਹੀ ਕੰਮ ਚੱਲਦਾ ਹੈ। ਹੁਣ ਜਿੱਥੋਂ ਤੱਕ ਕਹਾਣੀ ਇਹ ਆ ਕਿ ਜਾਏਗਾ ਕੌਣ, ਇਹ ਤੇ ਸਮੇਂ ਦੇ ਗਰਭ ਦੇ ਵਿੱਚ ਆ। ਦੇਖੋ, ਇਹ ਗੱਲ ਤੇ ਮੈਂ ਤੁਹਾਨੂੰ ਬੜੀ ਗਰੰਟੀ ਨਾਲ ਵੀ ਕਹਿ ਸਕਦਾ, ਬੜੇ ਦਾਅਵੇ ਨਾਲ ਕਹਿ ਸਕਦਾ, ਤੇ ਮੈਂ ਇਹ ਗੱਲ ਜਿਹੜੀ ਹੈ ਨਾ ਕੋਈ ਹਵਾ 'ਚ ਨਹੀਂ ਕਹਿਣ ਜਾ ਰਿਹਾ। ਮੈਂ ਬਹੁਤ ਵੱਡੇ ਵੱਡੇ ਲੀਡਰਾਂ ਦੇ ਨਾਲ ਗੱਲਬਾਤ ਕਰਦਾ ਰਹਿੰਦਾ, ਅਕਸਰ ਰਾਜਨੀਤੀ ਨੂੰ ਸਮਝਣ ਦਾ ਯਤਨ ਕਰਦਾ ਰਹਿੰਦਾ, ਤਾਂ ਇਹਨਾਂ ਦੇ ਆਪਣੇ MLAs ਨੂੰ ਵੀ ਨਹੀਂ ਪਤਾ ਹੈਗਾ ਕਿ ਕਿਹਨੂੰ ਭੇਜਣਾ ਇਹਨਾਂ ਨੇ। ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ
ਜੀ,
ਇਹਨਾਂ ਨੂੰ ਤੇ ਸ਼ਾਇਦ ਉਦੋਂ ਪਤਾ ਲੱਗਣਾ ਜਦੋਂ ਉਹ ਤੋਂ ਪਹਿਲਾਂ ਗੁਰਪ੍ਰੀਤ ਨੂੰ ਪਤਾ ਲੱਗ ਚੁੱਕਾ ਹੋਵੇ ਕਿ ਕਿਹਨੇ ਜਾਣਾ
ਜੀ।
ਕਿਉਂਕਿ ਬਿਲਕੁਲ ਇਹਨਾਂ ਦੀਆਂ ਜਿਹੜੀਆਂ ਵਾਗਾਂ ਨੇ ਉਹ ਢਿੱਲੀਆਂ ਹੋ ਚੁੱਕੀਆਂ ਤੇ ਸਾਰਾ ਕੁਝ ਜਿਹੜਾ ਹੈ ਉਹ ਹੈਗਾ ਦਿੱਲੀ ਦੇ ਹੱਥ। ਦਿੱਲੀ ਦੇ ਹੱਥ। ਮੇਰੀ ਕਿਹਨੇ ਖਿੱਚ ਲਈ ਆਖੇ ਪਤੰਗ ਵਾਲੀ ਡੋਰ, ਪਤੰਗ ਵਾਲੀ ਡੋਰ ਮੋਇਆ ਨੇ ਖਿੱਚਣੀ ਹੈ ਤੇ ਦਿੱਲੀ ਵਾਲੇ ਖਿੱਚੀ ਫਿਰਦੇ ਨੇ। ਅਸਲ ਦੇ ਵਿੱਚ ਗੁਰਪ੍ਰੀਤ ਜੀ, ਤੁਸੀਂ ਅਫਸਰਸ਼ਾਹੀ ਦਾ ਕਾਰ ਵਿਹਾਰ ਦੇਖਿਆ ਕਦੇ, ਨੋਟ ਕੀਤਾ? ਉਹ ਇਹਨਾਂ ਦੇ ਫੋਨ ਦੀ ਪਰਵਾਹ ਹੀ ਨਹੀਂ ਕਰਦੇ, ਪਰਵਾਹ ਹੀ ਨਹੀਂ ਕਰਦੇ। ਮਤਲਬ ਤੇ ਇਹਨਾਂ ਦੇ ਮੰਤਰੀ ਤੱਕ ਐਡੇ ਕੌਨਫੀਡੈਂਟ ਹੁੰਦੇ ਆ ਕਿ ਸਾਡਾ ਕੰਮ ਨਹੀਂ ਹੋਣਾ ਜੇ ਹੋਏਗਾ ਤੇ ਅੱਧ ਪਚੱਧਾ ਭਾਵੇਂ ਹੋ ਜਾਵੇ।
ਜੀ,
ਇਸ ਕਰਕੇ ਜਿਹੜੇ ਅਫਸਰ ਸੀ ਉਹਨਾਂ ਨੇ ਬਹੁਤ ਜਲਦੀ ਭੇਤ ਪਾ ਲਿਆ ਕਿ ਇਹਨਾਂ ਦੇ ਪੱਲੇ ਕੁਝ ਨਹੀਂ, ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ, ਇਹ ਤੇ ਐਵੇਂ ਰੌਲਾ ਪਾਉਣ ਜੋਗੇ ਆ। ਸ਼ੁਰੂ ਸ਼ੁਰੂ ਚ ਹਸਪਤਾਲਾਂ 'ਚ ਵੜ ਗਏ, ਕਦੀ ਕਿਤੇ ਕਦੀ ਕਿਤੇ, ਤੇ ਹਸਪਤਾਲ 'ਚ ਵੜ ਕੇ ਇੱਕ ਕਿਤੇ ਪੈਗ ਪੁੱਗ ਲੱਗਾ ਸੀ ਕਿਸੇ ਡਾਕਟਰ ਦਾ, ਤੇ ਇੱਕ ਕਹੀ ਜਾਵੇ ਕਿ ਯਾਰ ਓ ਹੋ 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 ਲਿਆਓ ਲਿਆਓ ਲਿਆਓ, ਕਹਿੰਦਾ ਲਿਆਓ ਸੱਦ ਕੇ ਦੂਜੀ ਮੈਡੀਕਲ ਟੀਮ, ਇਹਦਾ ਪੋਸਟਮਾਰਟਮ ਕਰਵਾਉਣਾ। ਉਹਨਾਂ ਨੇ ਉਦੋਂ ਹੀ ਸਮਝ ਲਿਆ ਕਿ ਇਹਨਾਂ ਨੂੰ ਤੇ ਇਹ ਨਹੀਂ ਪਤਾ ਵੀ ਕਰਵਾਉਣਾ ਕੀ ਆ, ਡਾਕਟਰੀ ਮੁਲਾਜ਼ਾ ਕਰਵਾਉਣਾ ਕਿ ਪੋਸਟਮਾਰਟਮ ਕਰਵਾਉਣਾ। ਉਦੋਂ ਹੀ ਹਿਸਾਬ ਲੱਗ ਗਿਆ ਸੀਗਾ ਕਿ ਕਿਸ ਤਰ੍ਹਾਂ ਦੇ ਤਜਰਬੇਕਾਰ ਨੇ। ਤਾਂ ਹੁਣ ਜਿਹੜੀ ਅਫਸਰਸ਼ਾਹੀ ਹੈ ਸਰ, ਉਹ ਦਿੱਲੀ ਦਰਬਾਰ ਦੇ ਨਾਲ ਸਿੱਧੀ ਸੰਪਰਕ 'ਚ ਹੈ। ਸੋ ਇਸ ਵਾਸਤੇ ਜੋ ਵੀ ਕਹਾਣੀ ਆਉਂਦੀ ਆ, ਜੋ ਵੀ ਸਕ੍ਰਿਪਟ ਆਉਂਦੀ ਆ, ਅੱਗੇ ਅੰਜਾਮ ਦਿੱਤੀ ਜਾਂਦੀ ਆ। ਤੁਸੀਂ ਇਹ ਵੀ ਵੇਖੋ ਕਿ ਇਹਨਾਂ ਦੇ ਤੇ ਟਵੀਟ ਵੀ ਜਿਹੜੇ ਉਹ ਦਿੱਲੀ ਤੋਂ ਬਣ ਕੇ ਆਉਂਦੇ ਆ ਰੈਡੀਮੇਡ, ਜਿਵੇਂ ਤੁਸੀਂ ਕੱਪੜੇ ਲੈਂਦੇ ਜੇ ਤੋਂ ਪਹਿਲਾਂ ਤੇ ਘਰਾਂ 'ਚ ਆਪਾਂ ਦੇਖਦੇ ਹੁੰਦੇ ਸੀਗੇ ਜਾਂ ਮਤਲਬ ਕਿ ਕੱਤਿਆ ਜਾਂਦਾ ਸੀ, ਪਾਇਆ ਜਾਂਦਾ ਸੀ, ਪਹਿਨਿਆ ਜਾਂਦਾ ਸੀ।
ਜੀ,
ਫਿਰ ਹੌਲੀ ਹੌਲੀ ਮਤਲਬ ਕਿ ਕੱਪੜਾ ਬਣਨ ਲੱਗ ਗਿਆ ਤੇ ਆਪਾਂ ਸਵਾਉਣ ਲੱਗ ਗਏ ਪਰੰਤੂ ਉਸ ਤੋਂ ਬਾਅਦ ਹੁਣ ਤੇ ਨਾ ਕੱਤਣ ਦੀ ਲੋੜ ਆ, ਨਾ ਕੁਝ ਕਰਨ ਦੀ ਲੋੜ ਆ, ਬਸ ਹੁਣ ਤੇ ਜਾਓ ਬਾਜ਼ਾਰ ਦੇ ਵਿੱਚ ਤੇ ਰੈਡੀਮੇਡ ਲੈ ਆਓ।
ਜੀ।
ਤਾਂ ਰੈਡੀਮੇਡ ਇਹਨਾਂ ਦੇ ਟਵੀਟ ਵੀ ਆਉਂਦੇ ਆ। ਇੱਕ ਸਾਡੇ ਗਏ ਮਾਨਯੋਗ ਵਿਧਾਇਕ ਸਾਹਿਬ ਤੇ ਉਹਦੇ ਸਪੁੱਤਰ ਵੀ ਨਾਲ ਸੀ, ਤੇ ਉਹ ਆਪਦੇ ਸਪੁੱਤਰ ਨੂੰ ਸਿਰੀ ਲਿਖੀ ਜਾਂਦਾ ਸੀ। ਮੈਂ ਕਿਹਾ ਲਓ ਆਹ ਤਾਂ ਦਿੱਲੀ ਵਾਲਿਆਂ ਦਾ ਟਵੀਟ ਹੀ ਦਿੱਲੀ ਵਾਲਿਆਂ ਦਾ ਯਾਨੀ ਟਵੀਟ ਹੀ ਰੈਡੀਮੇਡ ਕੋਈ ਬਾਪ ਦੇ ਪਿਓ ਨੂੰ ਤਾਂ ਸਿਰੀ ਕਵੇ ਹਨਾ ਜੀ, ਫਿਰ ਤੇ ਚਲੋ ਮੰਨ ਲਿਆ, ਸਰਦਾਰ ਕਵੇ ਠੀਕ ਮੰਨ ਲਿਆ, ਪਿਓ ਹੀ ਮੁੰਡੇ ਨੂੰ ਸਿਰੀ ਲਿਖੀ ਜਾਂਦਾ।
ਜੀ।
ਮੈਂ ਕਿਹਾ ਤੁਹਾਡੀ ਸਿਰੀ ਜਿਹੜੀ ਹੈ ਨਾ ਉਹਨਾਂ ਨੇ ਨੱਪੀ ਹੋਈ ਆ, ਤੁਸੀਂ ਤਾਂ ਆਪਦੇ ਪੁੱਤਰ ਨੂੰ ਵੀ ਸਿਰੀ ਲਿਖੀ ਜਾਂਦੇ ਜੀ। ਸੋ ਇਸ ਕਰਕੇ ਕੌਣ ਜਾਏਗਾ ਮੈਨੂੰ ਨਹੀਂ ਪਤਾ, ਪਰ ਜਿਹੜਾ ਵੀ ਜਾਏਗਾ ਉਹ ਦਮ ਵਾਲਾ ਜਾਏਗਾ, ਚਾਹੇ ਤਾਂ ਉਹ ਇਹਨਾਂ ਦੇ ਵਿੱਚ ਦਮ ਰੱਖਦਾ ਹੋਵੇ, ਪਾਵਰ ਰੱਖਦਾ ਹੋਵੇ ਤੇ ਅਰਵਿੰਦ ਕੇਜਰੀਵਾਲ ਵਗੈਰਾ ਦਾ ਉਹਦੇ ਤੇ ਹੱਥ ਹੋਵੇ, ਤੇ ਚਾਹੇ ਫਿਰ ਦੂਜਾ ਤੁਹਾਨੂੰ ਪਤਾ ਪੋਟਲੀ ਛੋਟਲੀ ਦਾ ਵੀ ਇੰਤਜ਼ਾਮ ਹੋ ਜਾਂਦਾ ਉਹ ਵੀ ਤੇ ਦਮ ਰੱਖਣ ਵਾਲੀ ਗੱਲ ਹੈ ਨਾ।
ਜੀ,
ਸੋ ਇਸ ਕਰਕੇ ਰਾਜ ਸਭਾ ਵਿੱਚ ਕੌਣ ਜਾਂਦਾ ਪਤਾ ਨਹੀਂ, ਪਰ ਹੋ ਸਕਦਾ ਉਦਯੋਗਪਤੀ ਦੀ ਜਗ੍ਹਾ ਤੇ ਉਦਯੋਗਪਤੀ ਹੀ ਭੇਜ ਦੇਣ।
ਜੀ, ਇਹ ਗੱਲ ਤੁਸੀਂ ਅੰਤ 'ਚ ਕੰਮ ਦੀ ਕਹੀ ਆ, ਜਿੱਦਾਂ ਉਹ ਕਹਿੰਦੇ ਹੁੰਦੇ ਕਿ ਆਖਰੀ ਗੱਲ ਦੀ ਮੁੰਡੇ ਨੇ ਸਾਨੂੰ ਕੀ ਲਿਆ ਵਿੱਚ।
ਨਹੀਂ ਨਹੀਂ, ਬਾਕੀ ਬੇਕਾਰ ਗੱਲਾਂ, ਬਾਕੀ ਬੇਕਾਰ ਗੱਲਾਂ ਹੈ।
ਜੀ ਜੀ।
ਸੋ ਦੇਖਦੇ ਹਾਂ ਕਿਹਦਾ ਗੁਣਾ ਪੈਂਦਾ। ਅੱਗੇ ਚੱਲਦੇ ਹਾਂ ਤਾਂ ਉਧਰ ਮਨਜਿੰਦਰ ਸਿੰਘ ਲਾਲਪੁਰਾ ਹੁਣੀ ਹਾਈ ਕੋਰਟ ਪਹੁੰਚ ਗਏ ਨੇ, ਪਰ ਬੀਬੀ ਜੀ ਹੁਣੀ ਤਾਂ ਉਧਰ ਕਹਿੰਦੇ ਵੀ ਆਪਣਾ ਪ੍ਰਚਾਰ 'ਚ ਬਿਜ਼ੀ ਹੋ ਗਏ ਨੇ।
ਹਾਂਜੀ, ਦੇਖੋ, ਜਿਹੜੀ ਪੀੜਤ ਹੈ ਉਹਨੇ ਤੇ ਤਰਨਤਾਰਨ ਤੋਂ ਇਲੈਕਸ਼ਨ ਲੜਨ ਦਾ ਐਲਾਨ ਅਗੇਤਾ ਹੀ ਕੀਤਾ ਹੋਇਆ
ਜੀ।
ਜੋ ਮਨਜਿੰਦਰ ਸਿੰਘ ਲਾਲਪੁਰਾ ਗਏ ਨੇ, ਉਹਨਾਂ ਦਾ ਕਾਨੂੰਨੀ ਤੌਰ ਤੇ ਅਧਿਕਾਰ ਹੈ। ਗੁਰਪ੍ਰੀਤ ਜੀ, ਮੈਂ ਇਸ ਬਾਬਤ ਅੱਜ ਵਿਸਥਾਰ ਸਹਿਤ ਲਿਖਿਆ ਵੀ ਆ ਤੇ ਉਹਨਾਂ ਦੇ ਇਸ ਅਧਿਕਾਰ ਦਾ ਸਾਨੂੰ ਸਨਮਾਨ ਵੀ ਕਰਨਾ ਚਾਹੀਦਾ, ਕਿਉਂਕਿ ਉਹ ਨੌਬਤ ਤੁਹਾਡੇ ਤੇ ਮੇਰੇ ਤੇ ਕਿਸੇ ਤੇ ਵੀ ਆ ਸਕਦੀ ਹੈ।
ਜੀ।
ਜਾਇਜ਼ ਨਜਾਇਜ਼ ਜਿਹੜਾ ਉਹ ਕੁਝ ਵੀ ਹੋ ਸਕਦਾ, ਠੀਕ ਹੈ ਨਾ ਜੀ? ਹੁਣ ਗੱਲ ਜਿਹੜੀ ਆ ਉਹ ਸਹੇ ਦੀ ਨਹੀਂ, ਗੱਲ ਪੈ ਦੀ ਆ। ਦੇਖੋ, 12 ਸਾਲਾਂ ਬਾਅਦ ਇਸ ਕੇਸ ਦੇ ਵਿੱਚ ਫੈਸਲਾ ਆਇਆ ਤੇ ਫੈਸਲੇ ਆਏ ਨੂੰ ਜੇ ਆਪਾਂ ਵੇਖੀਏ ਤੇ 12 ਦਿਨ ਹੋ ਗਏ
ਜੀ।
ਇੱਕ ਇਹਨਾਂ ਦੇ ਨਾਲ ਦਾ ਸੀ, ਉਹਨੂੰ ਸਜ਼ਾ ਆ ਥੋੜੇ ਦਿਨ ਪਹਿਲਾਂ ਸੁਣਾਈ ਗਈ ਆ, ਕਿਉਂਕਿ ਉਹ ਤਿਹਾੜ ਜੇਲ੍ਹ ਦੇ ਵਿੱਚ ਬੰਦ ਸੀ ਸ਼ੋਸ਼ੀ, ਉਹਨੂੰ ਉੱਥੋਂ ਲਿਆ ਕੇ ਸਜ਼ਾ ਸੁਣਾਈ ਗਈ ਆ। ਹੁਣ ਵੇਖਣ ਵਾਲੀ ਗੱਲ ਆ ਕਿ ਜਿਹੜਾ Lily Thomas versus Union of India ਉਹ ਫੈਸਲਾ ਆਇਆ ਸੀ, ਰੂਲਿੰਗ ਆਈ ਸੀਗੀ 2013 ਦੇ ਵਿੱਚ, ਤਾਂ ਉਸ ਵਕਤ ਸੁਪਰੀਮ ਕੋਰਟ ਦੀ ਰੂਲਿੰਗ ਅਨੁਸਾਰ ਇਹ ਤੈਅ ਹੋ ਗਿਆ ਸੀ ਕਿ ਜਿਸ ਦਿਨ 2 ਸਾਲ ਸਜ਼ਾ ਕਿਸੇ ਵੀ ਨੁਮਾਇੰਦੇ ਨੂੰ ਸੁਣਾਈ ਜਾਂਦੀ ਹੈ, ਤੁਰੰਤ ਉਹ ਡਿਸਕੁਆਲੀਫਾਈ ਹੋ ਜਾਏਗਾ ਉਦੋਂ ਤੱਕ ਡਿਸਕੁਆਲੀਫਾਈ ਰਹੇਗਾ ਜਦੋਂ ਤੱਕ ਅਪਰ ਕੋਰਟ ਜਿਹੜੀ ਆ ਉਹ ਸਜ਼ਾ ਨੂੰ ਸਟੇ ਨਹੀਂ ਕਰਦੀ, ਠੀਕ ਹੈ ਜੀ।
ਜੀ, ਜੀ। ਜੀ।
ਹੁਣ ਤੁਸੀਂ ਇਹ ਦੇਖੋ ਕਿ 12 ਦਿਨ ਹੋ ਗਏ ਨੇ ਪੂਰੇ, 12 ਦਿਨ, ਕੀ ਮਨਜਿੰਦਰ ਸਿੰਘ ਲਾਲਪੁਰਾ ਡਿਸਕੁਆਲੀਫਾਈ ਹੋਏ? ਜੇ ਹੋਏ ਤੇ ਕੀ ਤੁਹਾਡੇ ਤੱਕ ਖਬਰ ਆਈ? ਜੇ ਨਹੀਂ ਤਾਂ ਕਿਉਂ ਨਹੀਂ ਕੀਤੇ ਗਏ? ਸੁਪਰੀਮ ਕੋਰਟ ਦੇ ਰੂਲਿੰਗ ਦੀ ਉਲੰਘਣਾ ਕਿੱਦਾਂ?
ਜੀ।
ਤੇ ਜੇ ਹੋਏ ਆ ਤਾਂ ਫਿਰ ਕੀ ਜੋ ਸਰਕਾਰੀ ਸਹੂਲਤਾਂ ਵਗੈਰਾ ਕਾਇਦੇ ਦੇ ਮੁਤਾਬਕ ਵਾਪਸ ਲੈ ਲਈਆਂ ਜਾਣੀਆਂ ਚਾਹੀਦੀਆਂ ਸੀ ਤੁਰੰਤ, ਉਹ ਲਈਆਂ ਗਈਆਂ ਜਾਂ ਅਮਲ ਸ਼ੁਰੂ ਹੋ ਗਿਆ?
ਜੀ।
ਕਿਉਂਕਿ ਪਠਾਨ ਮਾਜਰਾ ਦਾ ਤਾਂ ਤੁਸੀਂ ਵੇਖਿਆ ਨਾ, ਨਾਲ ਦੀ ਨਾਲ ਹੀ ਇਹਨਾਂ ਨੇ ਮੱਕੂ ਠੱਪ ਦਿੱਤਾ ਸੀਗਾ ਕਿ ਛੇਤੀ ਤੋਂ ਛੇਤੀ ਕੋਠੀ ਖਾਲੀ ਕਰ। ਤੇ ਇਸੇ ਸੰਦਰਭ ਦੇ ਵਿੱਚ ਮੈਂ ਇੱਕ ਮਿਸਾਲ ਦੇਣੀ ਚਾਹਾਂਗਾ ਗੁਰਪ੍ਰੀਤ ਜੀ, ਰਾਹੁਲ ਗਾਂਧੀ ਦੇ ਕੇਸ ਦੀ। 23 ਮਾਰਚ 23 ਦੀ ਕਹਾਣੀ ਯਾਦ ਕਰੋ, ਅਚਾਨਕ ਫੈਸਲਾ ਆਉਂਦਾ ਕਿ ਰਾਹੁਲ ਗਾਂਧੀ ਨੂੰ 2 ਸਾਲ ਦੀ ਸਜ਼ਾ ਹੋ ਗਈ ਆ। ਉਹ ਤੁਰੰਤ ਸੈਸ਼ਨ ਕੋਰਟ 'ਚ ਪਹੁੰਚਦੇ ਆ, ਲੋਅਰ ਕੋਰਟ 'ਚ ਸਜ਼ਾ ਹੋ ਗਈ ਸੈਸ਼ਨ ਕੋਰਟ ਨੇ ਇਨਕਾਰ ਕਰ ਦਿੱਤਾ, ਸਟੇ ਨਹੀਂ ਹੋਇਆ।
ਜੀ।
24 ਨੂੰ ਹੀ ਰਾਹੁਲ ਗਾਂਧੀ ਡਿਸਕੁਆਲੀਫਾਈ ਐਲਾਨ ਦਿੱਤੇ ਗਏ ਕਿ ਡਿਸਕੁਆਲੀਫਾਈ। ਤੇ ਤੁਹਾਨੂੰ ਯਾਦ ਹੋਣਾ ਹੈ ਕਿ ਸ਼ਾਇਦ ਉਸੇ ਦਿਨ ਜਾਂ ਕੁਝ ਘੰਟਿਆਂ ਬਾਅਦ ਨੋਟਿਸ ਭੇਜ ਦਿੱਤਾ ਗਿਆ ਸੀ ਕਿ ਆਪਣਾ ਜੁੱਲੀ ਬਿਸਤਰਾ ਚੁੱਕੋ ਬੰਗਲਾ ਖਾਲੀ ਕਰੋ।
ਜੀ,
ਪਰ ਕੀ ਇੱਥੇ ਉਹ ਸਾਰੇ ਅਮਲ ਜਿਹੜੇ ਉਹ ਦੇਖਣ ਨੂੰ ਮਿਲ ਰਹੇ ਆ? ਔਰ ਦੋਵੇਂ ਕੇਸ ਬੜੇ ਵੱਖਰੇ ਨੇ, ਇੱਕ ਕੱਲਾ ਮਾਣਹਾਨੀ ਦਾ ਤੇ ਦੂਜੇ ਪਾਸੇ ਤੁਸੀਂ ਦੇਖ ਲਓ ਕਿ ਕਿੰਨਾ ਸੰਗੀਨ ਕੇਸ ਹੈ।
ਜੀ।
ਪਰ ਇਹਦੇ ਤੇ ਤੁਸੀਂ ਵੇਖੋ ਕਿ ਆਪੋਜੀਸ਼ਨ ਵੀ ਨਹੀਂ ਬੋਲਿਆ
ਜੀ,
ਇਹਦੇ ਤੇ ਤੁਸੀਂ ਵੇਖੋਗੇ ਤੇ ਮੀਡੀਆ ਵੀ ਨਹੀਂ ਬੋਲਿਆ। ਸਵਾਲ ਅਸੀਂ ਕਰ ਰਹੇ ਹਾਂ ਕਿ ਭਾਈ ਇਹ ਕਿਉਂ ਨਹੀਂ ਬੋਲ ਰਹੇ, ਇਹ ਕਿਉਂ ਨਹੀਂ ਹੋ ਰਿਹਾ?
ਜੀ
ਸੋ ਦੇਖਦੇ ਹਾਂ ਅੱਗੇ ਹੁਣ ਬਣਦਾ ਕੀ ਹੈ ਕਿ ਕੀ ਹਾਈ ਕੋਰਟ ਸਟੇ ਕਰਦਾ ਹੈ ਸਜ਼ਾ ਨੂੰ ਕਿ ਨਹੀਂ ਕਰਦਾ, ਜੇ ਨਹੀਂ ਤਾਂ ਕੀ ਸੁਪਰੀਮ ਕੋਰਟ ਜਾਂਦੇ ਆ, ਕੀ ਹੁੰਦਾ ਉਹ ਆਪਾਂ ਉਸ ਮੈਟਰ ਨੂੰ ਚਲੋ ਬਾਅਦ ਲਈ ਛੱਡ ਦਿੰਦੇ ਆ। ਪਰੰਤੂ ਤੁਸੀਂ ਇਹ ਵੇਖੋ ਕਿ ਕਿੰਨਾ ਟਾਈਮ ਦਿੱਤਾ ਗਿਆ ਮਨਜਿੰਦਰ ਸਿੰਘ ਲਾਲਪੁਰਾ ਨੂੰ, ਕਿਉਂਕਿ ਮੇਰੀ ਜਾਣਕਾਰੀ ਦੇ ਮੁਤਾਬਕ ਮੇਰੀ ਜਾਂਚੇ ਮੈਨੂੰ ਨਹੀਂ ਲੱਗਦਾ ਕਿ ਮਨਜਿੰਦਰ ਸਿੰਘ ਲਾਲਪੁਰਾ ਨੂੰ ਡਿਸਕੁਆਲੀਫਾਈ ਕੀਤਾ ਗਿਆ, ਜਿਹੜਾ ਤੁਰੰਤ ਕਰਨਾ ਬਣਦਾ ਹੈ।
ਜੀ। ਸੋ ਇੱਥੇ ਤਾਂ ਦੂਜੇ ਪਾਸਿਓਂ ਜਾ ਕੇ ਬੰਦਾ ਚੇਅਰਮੈਨ ਵੀ ਬਣ ਜਾਂਦਾ, ਪਰ ਉਹ MLA ਰਹਿੰਦਾ, ਪਾਰਟੀ ਬਦਲਣ ਦੇ ਬਾਵਜੂਦ ਵੀ ਉਸ ਨੂੰ ਇਹ ਨਹੀਂ ਕਿਹਾ ਜਾਂਦਾ।
ਸੁਖੀ
ਜੀ, ਸੁੱਖੀ ਬੰਗਿਆਂ ਤੋਂ MLA ਨੇ ਉਹ।
ਸ਼ਾਇਦ ਅਕਾਲੀ ਇਸੇ ਕਰਕੇ ਨਹੀਂ ਬੋਲ ਰਹੇ ਹੋਣਗੇ,
ਜੀ ਜੀ, ਬੜੀਆਂ ਗੱਲਾਂ ਨੇ ਜੀ।
ਕਿਉਂਕਿ ਉਹਨਾਂ ਦਾ ਬੰਦਾ ਵੀ ਉਹਨਾਂ ਦੀ ਕਿਤਾਬ 'ਚ ਤੇ ਉਹਨਾਂ ਦੇ ਨਾਂ ਹੀ ਬੋਲਦਾ ਹੈ ਨਾ।
ਜੀ ਜੀ, ਉਹਨਾਂ ਦੇ ਭਾਅ ਦਾ ਤਾਂ ਵੀ ਸਾਡਾ ਬੰਦਾ ਦੇਖ ਲਓ ਦੂਜੀ ਸਰਕਾਰ 'ਚ ਜਾ ਕੇ ਵੀ ਚੇਅਰਮੈਨ ਲੱਗਿਆ ਹੋਇਆ।
ਹਾਂਜੀ, ਉਹ ਤੇ ਸੁਖਬੀਰ ਸਿੰਘ ਬਾਦਲ ਕਹਿੰਦੇ ਹੁੰਦੇ ਮੈਂ ਡੈਪੂਟੇਸ਼ਨ ਤੇ ਭੇਜੇ ਆ, ਕੋਈ ਨਹੀਂ ਵਾਪਸ ਬੁਲਾ ਲਵਾਂਗਾ।
ਚਲੋ ਚੰਗੀ ਗੱਲ ਹੈ। ਅੱਗੇ ਜੇਕਰ ਚੱਲੀਏ ਤਾਂ ਉਧਰ ਰਾਜੋਆਣਾ, ਬਲਵੰਤ ਸਿੰਘ ਰਾਜੋਆਣਾ ਜੀ ਦੇ ਮਾਮਲੇ ਦੇ ਵਿੱਚ ਅੱਜ ਬੜੇ ਤਿੱਖੇ ਸਵਾਲ ਕੀਤੇ ਗਏ ਨੇ ਅਦਾਲਤ ਦੇ ਵੱਲੋਂ ਕੇਂਦਰ ਨੂੰ। ਕੀ ਨੇ ਜੀ ਇਹ ਸਵਾਲ?
ਇਹ ਦੇਖੋ, ਇਹ ਤੇ ਹੋਣਾ ਹੀ ਸੀਗਾ ਨਾ। ਹੁਣ ਹਿਸਾਬ ਲਾ ਲਓ ਕਿ ਕਿੰਨਾ ਲੰਮਾ ਖਿੱਚਿਆ ਗਿਆ ਇਸ ਮਾਮਲੇ ਨੂੰ, ਤੇ ਇਸ ਮਾਮਲੇ ਦੇ ਵਿੱਚ ਹੁਣ ਸੁਣਵਾਈ ਜਿਹੜੀ ਹੈ ਉਹ ਸ਼ੁਰੂ ਹੋਈ, ਤੇ ਸ਼ੁਰੂ ਹੋਈ ਪਿਛਲੇ ਸਾਲ ਤੋਂ ਚੱਲਦੀ ਆਈ ਆ, ਅੱਜ ਜਵਾਬ ਦੇਣੇ, ਕੱਲ ਜਵਾਬ ਦੇਣੇ ਆ।
ਜੀ ਜੀ।
ਹੁਣ ਮਰਸੀ ਪਟੀਸ਼ਨ ਤੇ ਸੁਣਵਾਈ ਦੇ ਵਿੱਚ ਇੰਨੀ ਦੇਰੀ ਜਿਹੜੀ ਹੈ ਉਹ ਬਹੁਤ ਲੰਮੀ ਦੇਰੀ ਹੁੰਦੀ ਹੈ।
ਜੀ।
ਇਸ ਕਰਕੇ ਜੇ ਆਪਾਂ ਵੇਖੀਏ, ਅੱਜ additional solicitor general KM Nataraj ਨੇ ਇਸ ਮਾਮਲੇ ਦੇ ਵਿੱਚ ਜੋ ਪਟੀਸ਼ਨ ਹੈ ਉਹਦਾ ਵਿਰੋਧ ਕਰ ਦਿੱਤਾ, ਪਰ ਇਸ ਤੇ justice Vikram Nath, justice NV Anjaria ਤੇ ਜਸਟਿਸ ਮਹਿਤਾ ਨੇ ਪੁੱਛਿਆ, ਤੁਸੀਂ ਕਦੋਂ ਤੱਕ, ਮਤਲਬ ਕਿ ਤੁਸੀਂ ਹੁਣ ਤੱਕ ਫਾਂਸੀ ਕਿਉਂ ਨਹੀਂ ਦਿੱਤੀ, ਇਸ ਦੇ ਲਈ ਕੌਣ ਜ਼ਿੰਮੇਵਾਰ ਹੈ?
ਜੀ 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 ਜੀ।
ਘੱਟ ਤੋਂ ਘੱਟ ਸਾਨੂੰ, ਮਤਲਬ ਕਿ ਸਾਨੂੰ ਤਾਂ ਫਾਂਸੀ ਤੇ ਰੋਕ ਨਹੀਂ ਨਾ, ਮਤਲਬ ਕਿ ਘੱਟ ਤੋਂ ਘੱਟ ਅਸੀਂ ਤੇ ਫਾਂਸੀ ਤੇ ਰੋਕ ਨਹੀਂ ਲਾਈ, ਤੇ ਤੁਸੀਂ ਵਿਚਕਾਰ ਮਾਮਲਾ ਕਿਉਂ ਲਟਕਾਇਆ?
ਜੀ।
ਕਿਉਂਕਿ ਬਲਵੰਤ ਸਿੰਘ ਰਾਜੋਆਣਾ ਦਾ ਕਹਿਣਾ ਕੀ ਆ, ਦੇਖੋ ਇਸ ਚੀਜ਼ ਨੂੰ ਸਮਝਣਾ ਚਾਹੀਦਾ। ਬਲਵੰਤ ਸਿੰਘ ਰਾਜੋਆਣਾ ਦੀ ਦਲੀਲ ਆ ਕਿ 29 ਸਾਲ ਤੋਂ ਮੈਂ ਜੇਲ੍ਹ ਦੇ ਵਿੱਚ ਆ, ਠੀਕ ਹੈ ਨਾ ਜੀ, 29 ਸਾਲ ਤੋਂ ਮੈਂ ਜੇਲ੍ਹ ਦੇ ਵਿੱਚ ਆ ਤੇ 15 ਸਾਲ ਤੋਂ ਮੌਤ ਦੀ ਸਜ਼ਾ, ਸਰ ਇਹ ਬਹੁਤ ਲੰਮਾ ਪੀਰੀਅਡ ਹੈ।
ਜੀ। ਜੀ।
ਕਿਉਂਕਿ ਵੇਖੋ, ਜਦੋਂ ਕਿਸੇ ਨੂੰ ਫਾਂਸੀ ਦੀ ਸਜ਼ਾ ਹੋ ਜਾਂਦੀ ਹੈ ਨਾ ਗੁਰਪ੍ਰੀਤ ਜੀ, ਕਾਇਦੇ ਦੇ ਮੁਤਾਬਕ ਉਹਨੂੰ ਦੂਜਿਆਂ ਦੇ ਨਾਲ ਨਹੀਂ ਰੱਖਿਆ ਜਾਂਦਾ, ਉਹ ਆਈਸੋਲੇਟ ਰਹਿੰਦਾ ਹੈ।
ਜੀ ਜੀ। ਜੀ।
ਉਹਦੀ ਇੱਕ ਵਿਸ਼ੇਸ਼ ਕੋਠੀ, ਤੁਹਾਨੂੰ ਸ਼ਾਇਦ ਨਹੀਂ ਪਤਾ ਹੋਏਗਾ ਗੁਰਪ੍ਰੀਤ ਜੀ, ਆਪਣੇ ਜਿਹੜੇ ਬਜ਼ੁਰਗ ਨੇ ਆਡੀਅੰਸ ਦੇ ਵਿੱਚ ਜਾਂ ਮੈਚੁਰ ਉਮਰ ਦੇ, ਮੇਰੀ ਉਮਰ ਦੇ ਹੋਣਗੇ, ਉਹਨਾਂ ਨੇ ਸ਼ਬਦ ਸੁਣਿਆ ਹੋਏਗਾ।
ਜੀ। ਜੀ।
ਪਹਿਲਾਂ ਪਿੰਡਾਂ 'ਚ ਫਾਂਸੀ ਨਹੀਂ ਸੀ ਕਹਿੰਦੇ ਫਲਾਣਾ ਫਾਂਸੀ ਲੱਗਾ, ਪਹਿਲਾਂ ਕਹਿੰਦੇ ਸੀ ਫਲਾਣਾ ਕੋਠੀ ਲੱਗ ਗਿਆ।
ਜੀ।
ਉਹਦਾ ਮਤਲਬ ਇਹੋ ਹੀ ਹੁੰਦਾ ਸੀਗਾ ਕਿ ਉਹ ਕੋਠੀ ਇੱਕ ਮਤਲਬ ਕਿ ਸਪੈਸ਼ਲ ਬਣੀ ਹੁੰਦੀ ਹੈ ਫਾਂਸੀ ਹਾਤੇ ਦੇ ਵਿੱਚ, ਯਾਨੀ ਆਈਸੋਲੇਸ਼ਨ ਦੇ ਵਿੱਚ ਚਲਾ ਜਾਂਦਾ ਬੰਦਾ। ਤਾਂ ਕੋਈ ਬੰਦਾ 15 ਸਾਲ ਤੋਂ ਜੇ ਇਸ ਤਰ੍ਹਾਂ ਦੀ ਸਜ਼ਾ ਭੁਗਤ ਰਿਹਾ ਤਾਂ ਇਹ ਵੀ ਬਹੁਤ ਵੱਡੀ ਸਜ਼ਾ, ਇਹ ਵੀ ਇੱਕ ਕਹਿ ਲਈਏ ਕਿ ਸਜ਼ਾ ਦੇ ਵਿੱਚ ਸਜ਼ਾ।
ਜੀ। ਜੀ ਜੀ। ਹੂੰ।
ਤਾਂ ਇਸ ਵਾਸਤੇ ਜੇ ਆਪਾਂ ਇੱਕ ਮਨੁੱਖੀ ਪੱਖ ਤੋਂ ਦੇਖੀਏ ਤੇ ਬਹੁਤ ਧੱਕੇ ਵਾਲੀ ਗੱਲ ਆ, ਠੀਕ ਹੈ ਨਾ ਜੀ।
ਜੀ।
ਇਸੇ ਕਰਕੇ ਬਲਵੰਤ ਸਿੰਘ ਰਾਜੋਆਣਾ ਕਹਿੰਦਾ ਵੀ ਮੇਰਾ ਨਿਬੇੜਾ ਕਰੋ, ਜੇ ਫਾਂਸੀ ਦੇਣੀ ਤਾਂ ਦਿਓ, ਜੇ ਉਮਰ ਕੈਦ ਦੇ ਵਿੱਚ ਤਬਦੀਲ ਕਰਨਾ ਤੇ ਕਰੋ।
ਜੀ।
ਹੁਣ ਇਹ ਜਿਹੜਾ ਮਾਮਲਾ ਹੈ ਇਹ ਟਿਕਦਾ ਜ਼ਿਆਦਾਤਰ ਜੇ ਆਪਾਂ ਦੇਖੀਏ ਨਾ, ਇਹਦੀਆਂ ਸੰਭਾਵਨਾਵਾਂ ਜਿਹੜੀਆਂ ਨੇ ਉਹ ਇਸ ਗੱਲ ਤੇ ਟਿਕਦੀਆਂ ਨੇ ਕਿ ਜੇ ਅਕਾਲੀ ਦਲ ਬਾਦਲ ਦਾ ਅਲਾਇੰਸ ਹੁੰਦਾ ਹੈ ਭਾਜਪਾ ਦੇ ਨਾਲ, ਤਾਂ ਮੇਰੇ ਖਿਆਲ ਦੇ ਨਾਲ ਬਲਵੰਤ ਸਿੰਘ ਰਾਜੋਆਣਾ ਵਾਲੇ ਕੇਸ ਦੇ ਵਿੱਚ ਡੈਫੀਨੇਟਲੀ ਇੱਕ ਕੂਣੀ ਮੋੜ ਆ ਸਕਦਾ। ਇਹ ਮੇਰਾ ਮੰਨਣਾ ਹੈ ਵਿਅਕਤੀਗਤ ਤੌਰ ਤੇ। ਜੀ ਗੁਰੂ
ਜੀ। ਸੋ ਉਧਰ ਸੀਐਮ ਗੈਂਗਸਟਰ ਮਾਮਲੇ ਦੇ ਵਿੱਚ ਸਖਤ ਹੋਏ ਨੇ।
ਆ ਦੇਖੋ, ਸੀਐਮ ਸਾਹਿਬ ਸਖਤ ਤੇ ਅੱਜ ਕੱਲ ਬੜਾ ਚੱਲ ਰਿਹਾ, ਤੁਹਾਨੂੰ ਪਤਾ ਸੁਖਪਾਲ ਸਿੰਘ ਖਹਿਰਾ ਹੋਣ ਜਾਂ ਉਹ ਦੂਜੇ ਤੀਜੇ ਹੋਣ, ਸਾਡੇ ਵਰਗੇ ਤੁਹਾਡੇ ਵਰਗੇ, ਉਹ ਸਾਰਿਆਂ ਦੇ ਖਿਲਾਫ ਬਈ ਅੱਜ ਕੱਲ ਸਖਤੀ ਦੇ ਨਾਲ ਹੀ ਪੇਸ਼ ਆਉਂਦੇ ਆ।
ਜੀ।
ਪਰ ਸਖਤੀ ਤੇ ਅਸੀਂ 3.5 ਸਾਲ ਤੋਂ ਹੀ ਵੇਖੀ ਜਾ ਰਹੇ ਹਾਂ, ਹੁਣ ਤੇ 3.5 ਸਾਲ ਤੋਂ ਵੀ ਜ਼ਿਆਦਾ ਸਮਾਂ ਬੀਤਣ ਵਾਲਾ ਹੈ।
ਜੀ।
ਅਧਿਕਾਰੀਆਂ ਦੇ ਨਾਲ ਮੀਟਿੰਗ ਕਰਦੇ ਆ, ਆਰਡਰ ਦਿੰਦੇ ਆ, ਬਾਈਟਾਂ ਦਿੰਦੇ ਆ, ਪਰ ਰਿਜ਼ਲਟ ਕੀ ਹੈ ਸਰ?
ਜੀ।
ਧਰਾਤਲ ਤੇ ਉਹਨਾਂ ਚੀਜ਼ਾਂ ਦਾ ਫਾਇਦਾ ਕੀ ਹੁੰਦਾ ਹੈ? ਯੁੱਧ ਨਸ਼ਿਆਂ ਵਿਰੁੱਧ ਲੈ ਲਓ, ਕਿੰਨੀਆਂ ਮੁਹਿੰਮਾਂ ਲੈ ਲਓ, ਉਹਨਾਂ ਦਾ ਧਰਾਤਲ ਤੇ ਅਸਰ ਕੀ ਹੋਇਆ?
ਜੀ।
ਤਾਂ ਗੱਲ ਫਿਰ ਬਹੁਤ ਲੰਮੀ ਚਲੇ ਜਾਂਦੀ ਹੈ ਕਿ ਬਾਈ ਲਾਅ ਐਂਡ ਆਰਡਰ ਜੇ ਤੁਸੀਂ ਨਵੇਂ ਸਿਰੇ ਤੋਂ ਇਹਨੂੰ ਠੀਕ ਕਰਨਾ ਹੈ, ਰਿਫਾਰਮਸ ਲਿਆਓ ਪੁਲਿਸ ਦੇ ਵਿੱਚ, ਨਫਰੀ ਪੂਰੀ ਕਰੋ, ਆਪਣਾ ਸਮਾਜ ਆ ਜਿਹੜਾ ਉਹਦੇ ਵਿੱਚ ਕੰਮ ਕਰੋ, ਜਿੱਥੇ ਜਿੱਥੇ ਕਮੀਆਂ ਪੇਸ਼ੀਆਂ ਆਪਣੇ ਅਕਾਦਮਿਕ ਢਾਂਚੇ ਦੇ ਵਿੱਚ ਤਬਦੀਲੀ ਲਿਆਓ, ਬੜਾ ਕੁਝ ਕਰਨ ਦੀ ਜ਼ਰੂਰਤ ਆ।
ਹੂੰ।
ਆਹ ਗਾਇਕੀ ਗੂਕੀ ਵੀ ਜਿਹੜੀ ਆ, ਇਹ ਵੀ ਤੁਸੀਂ ਵੇਖੋ ਅੱਜ ਆ ਦੋ ਕਤਲ ਜਿਹੜੇ ਕੈਰੋਂ ਉੱਥੇ ਹੋਏ ਨੇ ਫਾਟਕ ਤੇ, ਤੇ ਉਹਨਾਂ ਦੇ ਵਿੱਚ ਕੀ ਮਸਲਾ ਸੀ?
ਜੀ।
ਆਹੀ ਕੋਈ ਸ਼ਾਇਰੀ 'ਚ ਗੰਦ ਵਕ ਕੇ ਲਲਕਾਰੀ ਜਾਂਦਾ, ਕੋਈ ਉਹਦੇ ਰੈਪ ਦੇ ਰੂਪ ਦੇ ਵਿੱਚ ਜਵਾਬ ਦੇਈ ਜਾਂਦਾ। ਪੋਸਟਾਂ ਪੋਸਟਾਂ ਤੋਂ ਵੇਖ ਲਓ ਬਈ ਉਹ ਹੁਣ ਖੂਨੀ ਕਾਂਡ ਦੇ ਵਿੱਚ ਤਬਦੀਲ ਹੋ ਗਿਆ। ਤਾਂ ਇਸ ਕਰਕੇ ਇਹਨਾਂ ਨੇ ਚਲੋ ਰਣਨੀਤੀ ਅੱਜ ਅਪਣਾਈ ਆ ਜੀ, ਆਹ ਕਰਾਂਗੇ, ਆਹ ਕਰਾਂਗੇ, ਆਹ ਕਰਾਂਗੇ ਕਿ ਭਾਈ ਜਿੱਥੇ ਵੀ ਕੋਈ ਮਾਮਲਾ ਇਦਾਂ ਦਾ ਆਉਂਦਾ ਤੇ ਡਾਇਰੈਕਸ਼ਨ ਇਸ ਤਰ੍ਹਾਂ ਦੀ ਹੈ ਕਿ ਸੰਜੀਦਗੀ ਦੇ ਨਾਲ ਲਿਆ ਜਾਵੇ ਤੇ ਲੋਕਾਂ ਦੀ ਪੂਰੀ ਮਦਦ ਕੀਤੀ ਜਾਵੇ।
ਜੀ।
ਮੁਲਾਜ਼ਮ ਜਿਹੜੇ ਆ ਪੰਜਾਬ ਪੁਲਿਸ ਦੇ, ਕਿ ਉਹਨਾਂ ਦੀਆਂ ਲੰਬੀਆਂ ਡਿਊਟੀਆਂ ਨਹੀਂ ਲੱਗਣਗੀਆਂ। ਪਰ ਮੈਂ ਫਿਰ ਦੱਸ ਰਿਹਾ ਤੁਹਾਨੂੰ ਕਿ ਸਰ ਥਾਣਿਆਂ 'ਚ ਨਫਰੀ ਹੈ ਨਹੀਂ।
ਜੀ।
ਮਾਨ ਸਾਹਿਬ ਮੇਰੇ ਨਾਲ ਜਿਸ ਮਰਜ਼ੀ ਥਾਣੇ 'ਚ ਚਲੇ ਜਾਣ ਅਚਨਚੇਤੀ, ਮੈਂ ਲੈ ਚੱਲਾਂਗਾ ਆਪਦੇ ਇਲਾਕੇ 'ਚ।
ਜੀ।
ਕਿਤੇ ਵੀ ਮੈਨੂੰ ਮਤਲਬ ਕਿ ਜੋ ਵਸੋਂ ਹੈ ਉਹਦੇ ਅਨੁਪਾਤ ਦੇ ਵਿੱਚ ਨਫਰੀ ਪੂਰੀ ਦਿਖਾ ਦੇਣ। ਉਹਦਾ ਇੱਕ ਵੱਡਾ ਕਾਰਨ ਹੈ ਕਿਸੇ ਦੀ ਡਿਊਟੀ VIP duty ਆ, ਕੋਈ ਫਲਾਂ, ਕੋਈ ਫਲਾਂ, ਕੋਈ ਅਦਾਲਤਾਂ 'ਚ ਤੁਰਿਆ ਫਿਰਦਾ।
ਜੀ।
ਸੋ ਇਸ ਵਾਸਤੇ ਬੜਾ ਹੀ ਕਹਿ ਲਓ ਕਿ ਲੰਮਾ ਚੌੜਾ ਕੰਮ ਆ ਜਿਸ ਨੂੰ ਅੰਜਾਮ ਦੇਣ ਦੀ ਜ਼ਰੂਰਤ ਆ। ਉਹਦਾ ਜੇ ਤੁਸੀਂ ਕਹੋ ਕਿ ਮੀਟਿੰਗਾਂ ਕਰਕੇ, ਉਹ ਕਰਕੇ, ਡਾਇਰੈਕਸ਼ਨ ਦੇ ਕੇ, ਫਲਾਂ ਕਰਕੇ, ਇਹ ਸਿਰਫ ਤੇ ਸਿਰਫ ਇੱਕ ਮਾਰਕੇ ਦੀਆਂ ਗੱਲਾਂ ਹੁੰਦੀਆਂ ਕਿ ਤੁਸੀਂ ਆਪਣੀ ਮਾਰਕੇਬਾਜ਼ੀ ਕਰ ਲਈ, ਪ੍ਰੈਸ ਨੋਟ ਲਵਾ ਲਿਆ, ਸਾਡੇ ਵਰਗਿਆਂ ਨੇ ਥੋੜੀ ਆਲੋਚਨਾ ਕਰ ਦਿੱਤੀ, ਥੋੜੇ ਸੁਝਾਅ ਦੇ ਦਿੱਤੇ, ਉਹ ਫਾਰਮੈਲਿਟੀਆਂ ਹੀ ਤੁਰੀਆਂ ਆਉਂਦੀਆਂ ਨੇ। ਗੁਰਪ੍ਰੀਤ ਜੀ।
ਜੀ। ਸੋ ਜੇਕਰ ਇਸ ਤੋਂ ਅੱਗੇ ਚੱਲੀਏ ਤਾਂ ਉਧਰ ਆਰ ਕੇ ਸਿੰਘ ਨੇ ਮੋਰਚਾ ਖੋਲ੍ਹਿਆ ਜੀ।
ਹਾਂਜੀ, ਦੇਖੋ ਆਰ ਕੇ ਸਿੰਘ ਕੌਣ ਆ, ਪਹਿਲਾਂ ਤੇ ਤੁਹਾਨੂੰ ਮੈਂ ਥੋੜਾ ਜਿਹਾ ਦੱਸ ਦੇਵਾਂ। ਆਰ ਕੇ ਸਿੰਘ ਜੋ ਹੈ ਨਾ, ਉਹ ਦੇਸ਼ ਦਾ ਹੋਮ ਸੈਕਟਰੀ ਰਿਹਾ ਹੈ ਕਿਸੇ ਟਾਈਮ। ਤੁਹਾਨੂੰ ਪਤਾ ਨਾ ਹੋਮ ਸੈਕਟਰੀ ਬਹੁਤ ਵੱਡੀ ਪੋਸਟ ਹੁੰਦੀ ਹੈ ਜੀ।
ਜੀ ਜੀ।
ਹੁਣ ਹੋਮ ਸੈਕਟਰੀ ਹੋਣ ਤੋਂ ਬਾਅਦ ਜਦੋਂ ਸਾਬਕਾ ਹੋ ਗਿਆ ਤਾਂ ਉਸਨੇ ਜਿਹੜਾ ਰੁਖ ਕੀਤਾ ਸੀਗਾ, ਉਹ ਰੁਖ ਕੀਤਾ ਸੀਗਾ ਕਾਂਗਰਸ ਬੰਨੀ, ਮੰਤਰੀ ਵੀ ਬਣਿਆ, ਭਾਜਪਾ ਚ ਆ ਗਿਆ। ਤੇ ਹੁਣ ਉਸਨੇ ਜੋ ਮੋਰਚਾ ਖੋਲਿਆ ਵਾ, ਉਹ ਖੋਲਿਆ ਹੈ ਗੁਜਰਾਤ ਲੌਬੀ ਦੇ ਖਿਲਾਫ। ਕਿਵੇਂ ਖੋਲਿਆ, ਉਸ ਨੂੰ ਥੋੜਾ ਜਿਹਾ ਸਮਝਣ ਦੀ ਜ਼ਰੂਰਤ ਹੈ। ਗੁਜਰਾਤ ਲੌਬੀ ਦੇ ਖਿਲਾਫ ਉਹ ਮੋਰਚਾ ਇਸ ਤਰ੍ਹਾਂ ਖੋਲ ਕੇ ਚੱਲ ਰਹੇ ਆ ਕਿ ਦੇਖੋ ਜੀ, ਇਹਨਾਂ ਨੇ ਦੂਜੀਆਂ ਪਾਰਟੀਆਂ ਦੇ ਵਿੱਚੋਂ ਐਸੇ ਬੰਦੇ ਲਿਆਂਦੇ ਜਿਨ੍ਹਾਂ ਦੇ ਨਾਲ ਭਾਜਪਾ ਦਾ ਗ੍ਰਾਫ ਜਿਹੜਾ ਉਹ ਡਿੱਗ ਪਿਆ।
ਜੀ।
ਵੇ ਇਸ ਤੋਂ ਇਲਾਵਾ ਚਾਹੇ ਉੱਥੋਂ ਦਾ ਡਿਪਟੀ ਚੀਫ ਮਿਨਿਸਟਰ ਹੋਵੇ ਬਿਹਾਰ ਦਾ, ਚਾਹੇ ਉੱਥੋਂ ਦਾ ਪ੍ਰਦੇਸ਼ ਹੈੱਡ ਹੋਵੇ ਭਾਜਪਾ ਦਾ, ਬੜੇ ਵੱਡੇ ਸਵਾਲ ਉਹਨੇ ਕੀਤੇ ਆ। ਤਾਂ ਉਹਦਾ ਮਤਲਬ ਜਿਹੜਾ ਹੈ ਉਹ ਇਹੋ ਹੀ ਨਿਕਲਦਾ।
ਜੀ।
ਦੋ ਚੀਜ਼ਾਂ ਤੇ ਤੁਹਾਨੂੰ ਸਪਸ਼ਟ ਸਮਝ ਲੈਣੀਆਂ ਜ਼ਰੂਰੀ ਆ ਕਿ ਇੱਕ ਤੇ ਆ ਕਿ ਆਰ ਕੇ ਸਿੰਘ ਠਾਕਰਾਂ ਚੋਂ ਆਉਂਦਾ।
ਜੀ।
ਠਾਕੁਰ ਤੇ ਵੈਸੇ ਹੀ ਇਹਨਾਂ ਦੇ ਨਾਲ ਤੁਹਾਨੂੰ ਪਤਾ ਖਹਿਰੇ ਆ, ਯੋਗੀ ਵੀ ਠਾਕੁਰ ਹੈ, ਉਹਨੂੰ ਵੀ ਛੱਡ ਦਿਓ, ਅਦਾਵਤ ਤੇ ਉੱਥੇ ਵੀ ਹੈਗੀ ਆ ਗੁਜਰਾਤ ਲੌਬੀ ਦੀ। ਤੇ ਇਸ ਤੋਂ ਇਲਾਵਾ ਜੇ ਆਪਾਂ ਵੇਖੀਏ ਤਾਂ ਬਿਹਾਰ ਦੇ ਵਿੱਚ ਦਬਾਅ ਪਾ ਰਹੇ ਆ ਕਿ ਕੁਝ ਸੀਟਾਂ ਸਾਨੂੰ ਦਿਓ।
ਜੀ।
ਇਹ ਅਮਿਤ ਸ਼ਾਹ ਹੋਰੀ ਤੁਹਾਨੂੰ ਪਤਾ ਆਪਣੇ ਹਿਸਾਬ ਕਿਤਾਬ ਨਾਲ ਚੱਲਦੇ ਆ, ਤਾਂ ਹੁਣ ਉਹਨਾਂ ਨੇ ਚੂੜੀ ਕੱਸਣੀ ਸਟਾਰਟ ਕਰ ਦਿੱਤੀ ਆ। ਤਾਂ ਇਹਦੇ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਦੋ ਮਾਇਨੇ ਨਿਕਲਦੇ ਆ, ਇੱਕ ਤੇ ਇੱਕ ਠਾਕੁਰ ਨਾਰਾਜ਼ ਨੇ, ਦੂਜਾ ਹੈ ਕਿ ਗੁਜਰਾਤ ਲੌਬੀ ਬੇਸ਼ੱਕ ਇਹ ਮਤਲਬ ਕਿ ਇੰਨੀ ਵੀ ਕਮਜ਼ੋਰ ਨਹੀਂ ਹੋਈ ਕਿ ਆਪਾਂ ਕਹਿ ਲਈਏ ਕਿ ਇਹਨਾਂ ਨੂੰ ਬਾਂਹ ਮਰੋੜ ਕੇ ਕੋਈ ਅੱਗੇ ਲਾ ਲਏਗਾ, ਪਰ ਕਮਜ਼ੋਰ ਬਹੁਤ ਹੋ ਗਏ। ਇਸੇ ਕਰਕੇ ਇਸ ਤਰ੍ਹਾਂ ਦੇ ਸੁਰ ਜਿਹੜੇ ਆਪਾਂ ਨੂੰ ਸੁਣਾਈ ਦੇ ਰਹੇ ਆ।
ਜੀ, ਇਹ ਖਬਰ ਕਿੱਥੋਂ ਦੀ ਹੈ ਜੀ? ਕਹਿੰਦੇ ਵਿਧਾਇਕ ਵਿਚਾਰਾ ਵਹਿੰਦਾ ਹੀ ਰਹਿ ਗਿਆ।
ਹਾਂਜੀ, ਇਹ ਨਾਭਾ ਗਾਣੇ ਸੁਣੇ ਤੁਸੀਂ ਪੁਰਾਣੇ?
ਜੀ।
ਨਾਭੇ ਦੀ ਇਹ ਬੰਦ ਬੋਤਲੇ ਤੈਨੂੰ ਪੀਣਗੇ ਨਸੀਬਾਂ ਵਾਲੇ, ਨਾਭੇ ਪੈਣ ਤਰੀਕਾਂ ਨੀ ਤੇਰੇ ਵੈਲੀ ਯਾਰ ਦੀਆਂ। ਖੈਰ ਬਸ ਇੰਨਾ ਹੀ ਬਹੁਤ ਆ, ਆਪਾਂ ਕਿਹੜਾ ਹੁਣ ਅਖਾੜਾ ਲਾਉਣਾ, ਖਬਰਾਂ ਵੀ ਕਰਨੀਆਂ ਨੇ। ਦੇਖੋ ਗੱਲ ਇਹ ਆ ਕਿ ਇੱਥੇ ਆਏ ਸੀ ਡੇਰਾ ਬਿਆਸ ਦੇ ਮੁਖੀ ਨਾਭੇ, ਮਜੀਠੀਏ ਦੇ ਨਾਲ ਮੁਲਾਕਾਤ ਕੀਤੀ।
ਜੀ
ਵੇਖੋ ਇਹ ਵੀ ਇੱਕ ਬੜੀ ਤਾਕਤ ਹੁੰਦੀ ਆ, ਬਾਬਿਆਂ 'ਚ ਵੀ ਬੜੀ ਤਾਕਤ ਆ। ਬੇਬੇ ਜੀ ਮੈਂ ਸੰਤ ਬਣੂਗਾ, ਐਵੇਂ ਥੋੜੀ ਕਿਸੇ ਨੇ ਚਾਹਨਾ ਜ਼ਾਹਰ ਕੀਤੀ ਸੀ। ਅੱਛਾ, ਹੁਣ ਜਿਹੜਾ ਮਜੀਠੀਏ ਨੂੰ ਪਰਿਵਾਰ ਜਾ ਕੇ ਮਿਲਦਾ, ਉਹ 10 ਜਣਿਆਂ ਦੇ ਵਿੱਚ 2 ਤੇ ਕਹ ਲਓ ਉਹਦੇ ਚੋਂ ਵਕੀਲ ਤੇ ਬਾਕੀ 8 ਜਣੇ ਜਿਹੜੇ ਮਿਲਦੇ ਉਹ ਬਲੱਡ ਰਿਲੇਸ਼ਨ ਵਾਲੇ ਮਿਲਦੇ ਆ। ਤਾਂ ਤੁਸੀਂ ਹਿਸਾਬ ਲਾ ਲਓ ਕਿ ਇਹ 11ਵਾਂ ਨਾਂ ਨਵੇਂ ਸਿਰੇ ਤੋਂ ਸ਼ਾਮਲ ਕੀਤਾ ਗਿਆ। ਮਹੇਸ਼ਿੰਦਰ ਸਿੰਘ ਹੋਣ ਚਾਹੇ ਬਲਟੋਆ ਹੋਵੇ, ਉਹਨਾਂ ਨੇ ਜ਼ੋਰ ਲਾ ਲਿਆ, ਉਹਨਾਂ ਨੇ ਆਖਿਆ ਨਹੀਂ ਮਿਲਣ ਦੇਣਾ। ਤੇ ਇਹ ਗਏ ਆ ਜਨਾਬ ਤੇ ਰੈੱਡ ਕਾਰਪੇਟ ਵਿਛੇ ਆ ਤੇ ਵੇਖੋ ਤੁਸੀਂ ਕਿਸ ਤਰ੍ਹਾਂ ਦਾ ਮਾਹੌਲ ਬਣਿਆ
ਜੀ।
ਉਹ ਫਿਰ ਜਦੋਂ ਡੇਰਾ ਬਿਆਸ ਦੇ ਮੁਖੀ ਮਿਲ ਕੇ ਇਧਰੋਂ ਨਿਕਲੇ ਤੇ ਹੀਰਾ ਮਹਿਲ ਚਲੇ ਗਏ। ਹੀਰਾ ਮਹਿਲ ਨਾਭੇ ਦਾ ਕਹਿ ਲਓ ਵੀ ਇੱਕ ਇਤਿਹਾਸ ਸਮੋਈ ਬੈਠਾ। ਉੱਥੇ ਜਦੋਂ ਮਿਲੇ ਤੇ ਵਿਧਾਇਕ ਵੀ ਚੋਪੜ ਕੇ ਆਪਦਾ ਮੂੰਹ ਮੱਥਾ ਜਾ ਬਰਾਜਿਆ ਕਿ ਲਓ ਜੀ ਆਪਾਂ ਵੀ ਮੁਲਾਕਾਤ ਕਰਨੀ। ਉਹਨਾਂ ਕਿਹਾ ਹੱਟ ਪਿੱਛੇ ਤੇਰੇ ਜਿਹੇ 20 ਫਿਰਦੇ ਵੇ, ਮੈਂ ਦੁਨੀਆ ਉਂਗਲਾਂ ਤੇ ਘੁਮਾਈ ਹੋਈ ਆ। ਤੇ ਗੱਲ ਇਹ ਆ ਕਿ ਉਹ ਉੱਥੇ ਤਾਂ ਹੱਟ ਪਿੱਛੇ ਹੱਟ ਪਿੱਛੇ ਹੋ ਗਈ, ਅਸੀਂ ਚਾਦਰਾਂ ਵਿਛਾਉਂਦੇ ਰਹੇ ਝਾੜ ਕੇ ਤੇ ਬਾਬੇ ਗੁਆਂਢੋਂ ਮੁੜ ਗਏ। ਉਹ ਉਹਨਾਂ ਨੇ ਆਖਿਆ ਨਹੀਂ ਮਿਲਦੇ ਭਰਾਵਾ, ਐਡੀ ਗੱਲ ਹੈ ਨਹੀਂ ਗੀ। ਤੋ ਇਸ ਕਰਕੇ ਉੱਥੋਂ ਭਰਿਆ ਪੀਤਿਆ ਵਿਧਾਇਕ ਜਿਹੜਾ ਉਹ ਉੱਥੋਂ ਨਿਕਲ ਗਿਆ, ਪਰ ਬਾਬਾ ਨਹੀਂ ਮਿਲਿਆ ਉਹਨੂੰ।
ਜੀ। ਸੋ ਬਾਬਾ ਜੀ ਨਹੀਂ ਮਿਲੇ। ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।